Punjab Unique Media ਤੇ ਇਸ ਵੇਲੇ ਦੀ ਵੱਡੀ ਖਬਰ। ਕਪੂਰਥਲਾ ਵਿੱਚ ਨਸ਼ਿਆਂ ਨੂੰ ਲੈ ਕੇ ਏਕਤਾ ਪਾਰਟੀ ਪ੍ਰਧਾਨ ਗੁਰਮੀਤ ਲਾਲ ਬਿੱਟੂ ਵੱਲੋਂ ਪ੍ਰਸ਼ਾਸਨ ਨੂੰ ਦਿੱਤਾ ਗਿਆ ਮੰਗ ਪੱਤਰ। ਦੇਖੋ ਪੂਰੀ ਖਬਰ।
ਹਾਂਜੀ ਸਰਜੀਤ ਜੀ, ਤੁਸੀਂ ਵੀ ਕਹਿ ਲਓ ਕਿ ਪਿੰਡਾਂ ਨੂੰ ਰਿਪਰੈਜ਼ੈਂਟ ਕਰਦੇ ਹੋ, ਤਾਂ ਕੀ ਕਹਿਣਾ ਚਾਹੋਗੇ?
ਮੈਂ ਤੇ ਇੱਕੋ ਗੱਲ ਕਹਿਣੀ ਚਾਹੁੰਦਾ ਜੀ, ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਇਹਨਾਂ ਨੇ ਕਦੇ ਪਿੰਡਾਂ ਦੇ ਵਿੱਚ ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਜਾ ਕੇ ਸਾਰਿਆਂ ਨੂੰ ਜੱਫੀਆਂ ਪਾਉਂਦੇ। ਕੋਈ ਵੀ ਸਰਕਾਰ ਲਾ ਲਓ, ਇਹ ਜਾ ਕੇ ਜੱਫੀਆਂ ਪਾਉਂਦੇ, ਲਿਬੜੇ ਹੋਏ ਨੂੰ ਵੀ ਜੱਫੀਆਂ ਪਾ ਲੈਂਦੇ ਆ। ਜਦੋਂ ਪਿੰਡਾਂ ਦਾ ਕੰਮ ਕਰਨਾ ਹੋਵੇ ਤਾਂ ਉਦੋਂ ਧਿਆਨ ਨਹੀਂ ਦਿੰਦੇ, ਅਸੀਂ ਆ ਗਏ, ਅਸੀਂ ਇੱਥੇ ਆ, ਨਹੀਂ ਭਾਵੇਂ ਅੰਦਰ ਹੀ ਬੈਠੇ ਹੋਣ। ਜਵਾਬ ਦੇ ਦਿੰਦੇ, ਬਾਹਰੋਂ ਸੰਤਰੀ ਇੱਕ ਰੱਖਿਆ ਹੁੰਦਾ, ਉਹਨੂੰ ਕਹਿੰਦੇ ਜੀ ਹੈ ਹੀ ਨਹੀਂ ਸਰ ਤੇ ਚੰਡੀਗੜ੍ਹ ਇਹ। ਜਾ ਕੇ ਪਿੰਡਾਂ ਦੀਆਂ ਸੜਕਾਂ ਦੇਖੋ ਕਿੱਦਾਂ ਟੁੱਟੀਆਂ ਪਈਆਂ। ਫਿਰ ਪਿੰਡਾਂ ਦੇ ਵਿੱਚ ਐਸੇ ਗਰੀਬ ਜਿਹੜੇ ਬੈਠੇ, ਗਰੀਬ ਜਨਤਾ, ਇਹਨਾਂ ਨੇ ਜਿਹੜੇ ਕਿ ਆਪਾਂ ਲੇਡੀਜ਼ ਦਾ 1000 ਰੁਪਈਆ ਭੱਤਾ ਮਹੀਨਾ ਪ੍ਰਤੀ ਇਹਨੇ ਕਿਹਾ ਸੀ, ਅਨਾਉਂਸਮੈਂਟ ਕੀਤੀ ਭਗਵੰਤ ਮਾਨ ਨੇ, ਅਨਾਉਂਸਮੈਂਟ ਸਾਰਿਆਂ ਨੇ ਸੁਣੀ ਸੀ। ਅੱਜ ਤੱਕ 1 ਰੁਪਈਆ ਨਹੀਂ ਉਹਨੇ ਕਿਸੇ ਜਨਾਨੀ ਦੇ, ਕਿਸੇ ਲੇਡੀ ਦੇ ਅਕਾਊਂਟ 'ਚ ਪਾਇਆ। ਨੰਬਰ 2, ਕਿਸੇ ਦਾ ਮਕਾਨ ਕੋਈ ਢੱਠਾ, ਮੀਂਹਾਂ ਦੇ ਵਿੱਚ ਕਿੰਨੇ ਮਕਾਨ ਢੱਠੇ, ਗਰੀਬ ਜਨਤਾ ਮਰੀ ਆ। ਇਹਨਾਂ ਨੇ ਉਹਦੇ ਜੋ ਕਿਸਾਨ ਹੀ ਭਰ ਦਿੱਤੇ ਸਾਰੇ, ਪਰ ਕਿਸੇ ਗਰੀਬ ਜਨਤਾ ਦਾ ਸੋਚਿਆ ਨਹੀਂ, ਕਿਸੇ ਵੀ ਗਰੀਬ ਜਨਤਾ ਦਾ ਸੋਚਿਆ ਨਹੀਂ। ਪਹਿਲਾਂ ਇਹ ਆਪਣੇ ਭਾਂਡੇ ਭਰਦੇ ਆ, ਫਿਰ ਕਿਸਾਨਾਂ ਵੱਲ ਸੋਚਦੇ, ਗਰੀਬ ਜਨਤਾ ਨੂੰ ਤਾਂ ਦੇਖਦੇ ਨਹੀਂ। ਮੈਂ ਪਿੰਡਾਂ ਦੇ ਵਿੱਚ ਵਿਚਰਦਾ, ਪਿੰਡਾਂ ਦੇ ਵਿੱਚ ਜਾਂਦਾ ਵਾਂ, ਪਿੰਡਾਂ ਦੇ ਘਰ ਖੋਖਲੇ ਬਣੇ, ਉਹ ਜਾਣੀ ਉਹਨਾਂ ਨੂੰ ਜਿਹੜੇ ਖੋਲੇ ਖੋਲੇ ਉਹ ਬਣੇ, ਘਾਹ ਹੋ ਗਿਆ, ਜਿਹੜਾ ਵਿਚਾਰੇ ਗਰੀਬਾਂ ਦੇ ਕੁੱਲੀਆਂ ਪਾ ਕੇ ਵਿੱਚ ਤਰਪਾਲਾਂ ਪਾ ਕੇ ਰਹਿੰਦੇ, ਉਹਨਾਂ ਵੱਲ ਨੂੰ ਨਿਗਾਹ ਨਹੀਂ ਮਾਰਦੇ। ਜਦੋਂ ਇਹਨਾਂ ਨੂੰ ਵੋਟਾਂ ਚਾਹੀਦੀਆਂ ਹੁੰਦੀਆਂ ਆ ਤਾਂ ਉਦੋਂ ਜਾ ਕੇ ਪੈਰੀਂ ਹੱਥ ਲਾਉਣ ਤੱਕ ਵੀ ਜਾਂਦੇ ਆ ਕਿ ਸਾਨੂੰ ਵੋਟਾਂ ਪਾਉਣੀਆਂ, ਸਾਨੂੰ ਵੋਟਾਂ ਪਾਉਣੀਆਂ। ਮੇਰੀ ਇੱਕੋ ਬੇਨਤੀ ਆ, ਸਾਰੀ ਜਿੰਨੀ ਵੀ ਜਨਤਾ ਪਬਲਿਕ ਮੇਰੀ ਗਰੀਬ ਜਨਤਾ ਵਾ, ਸਾਰਿਆਂ ਨੂੰ ਮੇਰੀ ਇੱਕੋ ਜਨਤਾ ਕਿ ਗਾਹਾਂ ਤੋਂ ਜੇ ਕੋਈ ਵੋਟ ਪਾਉਣੀ ਆ ਤੇ ਆਪਣਾ ਨੇਤਾ ਉਹ ਚੁਣੇ ਜਿਹੜਾ ਤੁਹਾਡੀ ਬਾਂਹ ਫੜੇ, ਜਿਹੜਾ ਤੁਹਾਡੀ ਗਰੀਬਤਾ ਨੂੰ ਦੂਰ ਕਰੇ ਔਰ ਜਿਹੜਾ ਤੁਹਾਡੇ ਮਕਾਨਾਂ ਵੱਲ, ਤੁਹਾਡੇ ਪਿੰਡਾਂ ਦੀਆਂ ਸੜਕਾਂ ਵੱਲ ਵੇਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਅਰੁਣ ਜੀ, ਤੁਸੀਂ ਵੀ ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋ, ਤਾਂ ਅੱਜ ਤੇ ਜਿਹੜੇ ਮੰਗ ਪੱਤਰ ਸਰਕਾਰ ਨੂੰ ਦਿੱਤੇ ਗਏ ਆ, ਕੀ ਕਹਿਣਾ ਚਾਹੋਗੇ?
ਖੋਸਲਾ ਜੀ, ਜਿਹੜੀ ਸਰਕਾਰਾਂ ਨਾ, ਸਰਕਾਰਾਂ ਦਾ ਅਸੀਂ ਪਿੱਟ ਸਿਆਪਾ ਕਰਦੇ ਆ। ਇਹਨਾਂ ਸਰਕਾਰਾਂ ਦੇ ਕੰਨਾਂ ਤੇ ਚਾਹੇ ਭਗਵੰਤ ਮਾਨ ਲਾ ਲਓ ਤੇ ਚਾਹੇ ਮੋਦੀ ਸੀਗਾ ਸੈਂਟਰ ਦੇ ਵਿੱਚ ਬੈਠਾ, ਇਹਨਾਂ ਸਰਕਾਰਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ। ਕਿਉਂ ਨਹੀਂ ਸਰਕਦੀ? ਇਹਨਾਂ ਨੂੰ ਪਤਾ ਵਾ ਕਿ ਸਾਡੇ 4 ਸਾਲ ਲੰਘ ਗਏ ਆ ਤੇ ਸਾਲ ਰਹਿ ਗਿਆ ਵਾ। ਇਹਨਾਂ ਕੋਲ ਕੋਈ ਨਸ਼ਾ ਨਹੀਂ ਬੰਦ ਹੋਣਾ, ਕੋਈ ਇਹਨਾਂ ਕੋਲ ਝੂਠੇ ਪਰਚੇ ਨਹੀਂ ਬੰਦ ਹੋਣੇ, ਜਿਹੜੀਆਂ ਝੂਠੀਆਂ ਸਹੁੰਆਂ ਖਾਧੀਆਂ ਝੂਠੀਆਂ ਹੀ ਰਹਿ ਜਾਣੀਆਂ ਇਹਨਾਂ ਦੀਆਂ।
ਸਰ, ਕੀ ਏਜੰਡਾ ਸੀ ਜਿਹਨੂੰ ਲੈ ਕੇ ਏਕਤਾ ਪਾਰਟੀ ਵੱਲੋਂ ਮੰਗ ਪੱਤਰ ਵੀ ਦਿੱਤਾ ਗਿਆ ਤਾਂ ਕਹਿ ਲਓ ਕਿ ਇੱਕ ਰੋਡ ਮਾਰਚ ਵੀ ਕੱਢਿਆ ਗਿਆ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ, ਔਰ ਸਮੁੱਚੀ ਏਕਤਾ ਪਾਰਟੀ ਵੱਲੋਂ ਮੈਂ ਸਮਝਦਾ, ਵੈਸੇ ਤੇ ਸਮੇਂ-ਸਮੇਂ ਤੇ ਏਕਤਾ ਪਾਰਟੀ ਜਿਹੜੀ ਹੈ ਉਹ ਸਰਕਾਰਾਂ ਦਾ ਪਿੱਟ ਸਿਆਪਾ ਕਰਦੀ ਰਹਿੰਦੀ ਹੈ, ਕਿਉਂਕਿ ਅੱਜ ਕੱਲ੍ਹ ਹਾਲਾਤ ਇਦਾਂ ਦੇ ਮੁਸ਼ਕਲ ਬਣੇ ਪਏ ਆ, ਨਾ ਲੋਕਾਂ ਦੀ ਥਾਣੇ ਵਿੱਚ ਸੁਣਵਾਈ ਹੁੰਦੀ ਆ, ਨਾ ਲੋਕਾਂ ਦੀ ਦਫ਼ਤਰਾਂ ਵਿੱਚ ਸੁਣਵਾਈ ਹੁੰਦੀ ਆ। ਪਰ ਏਕਤਾ ਪਾਰਟੀ ਦਾ ਬੁਲੰਦ ਝੰਡਾ ਜਿਹੜਾ ਵਾ, ਉਹ ਮੈਂ ਸਮਝਦਾ ਵੀ ਲਗਾਤਾਰ ਲੋਕਾਂ ਵਿੱਚ ਵਿਚਰਦਾ ਪਿਆ ਵਾ। ਅੱਜ ਅਸੀਂ ਜਿਹੜੇ ਦੋ ਮੰਗ ਪੱਤਰ ਭੇਜੇ ਆ, ਇੱਕ ਤੇ ਮੰਗ ਪੱਤਰ ਅਸੀਂ ਰਾਣਾ ਗੁਰਜੀਤ ਸਿੰਘ ਦੇ ਦੋ ਚਹੇਤੇ ਕਾਂਗਰਸੀਏ, ਜਿਨ੍ਹਾਂ ਨੇ ਲੱਖਾਂ ਰੁਪਈਆਂ ਦੀ ਜਾਅਲੀ ਕੋਠੀ ਵੇਚ ਕੇ ਮੈਂ ਸਮਝਦਾ ਲੱਖਾਂ ਰੁਪਈਆ ਹੜੱਪੇ ਪਏ ਆ, ਉਹ ਮਿਸਲ ਜਿਹੜੀ ਮੈਂ ਸਮਝਦਾ ਵੀ ਡੀਐਲ ਬ੍ਰਾਂਚ ਦੇ ਵਿੱਚ ਪਈ ਆ, ਉਹ ਪਤਾ ਨਹੀਂ ਰਾਣਾ ਗੁਰਜੀਤ ਸਿੰਘ ਬਾਰ-ਬਾਰ ਫੋਨ ਕਰਕੇ ਉਹ ਮਿਸਲ ਰੋਕਦਾ ਪਿਆ ਵਾ। ਪਰ ਅਸੀਂ ਰਾਣਾ ਸਾਹਿਬ ਨੂੰ ਇੱਕ ਬੇਨਤੀ ਕਰਦੇ ਹਾਂ ਅੱਜ, ਅੱਜ ਸਿਰਫ ਬੇਨਤੀ ਕਰਨ ਜਾ ਰਹੇ ਹਾਂ ਅਸੀਂ, ਕਿਉਂਕਿ ਉਹਨਾਂ ਜਿਹੜੇ ਖਾਸ ਕਾਂਗਰਸੀ ਹੈਗੇ ਆ, ਮੈਂ ਅੱਜ ਉਹਦੇ ਨਾਂ ਉਹਨਾਂ ਦੇ ਤਾਂ ਨਹੀਂ ਲੈਣ ਲੱਗਾ, ਕਿਉਂਕਿ ਅੱਜ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਦੇਖੋ, ਕਿਸੇ ਮਾੜੇ ਬੰਦੇ ਤੇ ਮੈਂ ਸਮਝਦਾ ਕੋਈ ਪਰਚਾ ਕਰਨਾ ਹੋਵੇ ਤੇ ਮਿੰਟ ਮੈਂ ਸਮਝਦਾ ਦੋ ਲਾਉਂਦੇ ਆ। ਜੇ ਮੰਨ ਲਓ ਕਿਸੇ ਨੇ ਠੱਗੀ ਠੋਰੀ ਕੀਤੀ ਹੈ, ਉਹ ਠੱਗੀ ਠੋਰੀ ਰਾਣਾ ਗੁਰਜੀਤ ਸਿੰਘ ਦੇ ਖਾਸ ਬੰਦੇ ਹੈਗੇ ਆ। ਰਾਣਾ ਸਾਹਿਬ, ਤੁਸੀਂ ਓਦਾਂ ਤੇ ਬੜਾ ਕਹਿੰਦੇ ਹੋ ਕਿ ਮੇਰੇ ਨਾਲ ਕੋਈ 25 ਸਾਲ ਤੋਂ ਜੁੜਿਆ, ਮੇਰੇ ਨਾਲ ਕੋਈ 10 ਸਾਲ ਤੋਂ ਜੁੜਿਆ, ਪਰ ਉਹ ਜਿਹੜੇ ਤੁਹਾਡੇ ਨਾਲ ਚਿਹਰੇ ਜੁੜੇ ਪਏ ਆ, ਉਹ ਕਾਰੋਬਾਰ ਕੀ ਕਰਦੇ ਪਏ ਆ? ਵੀ ਸ਼ਾਇਦ ਅਸੀਂ ਇਹ 2 ਸਾਲ ਪਹਿਲਾਂ ਵੀ ਕਿਹਾ ਸੀਗਾ ਕਿ ਰਾਣਾ ਗੁਰਜੀਤ ਸਿੰਘ ਜੀ ਵੀ ਕਪੂਰਥਲੇ ਵਿੱਚ ਚਿੱਟਾ ਬਹੁਤ ਵਿਕਦਾ ਪਿਆ ਵਾ, ਔਰ ਖਾਸ ਤੌਰ ਤੇ ਹਲਕਾ ਇੰਚਾਰਜ ਜਿਹੜਾ ਹੈਗਾ ਚੰਦੀ ਸਾਹਿਬ, ਮੈਂ ਉਹਨਾਂ ਦੀ ਕੋਠੀ 'ਚ ਬਹਿ ਕੇ ਗੱਲ ਕਹੀ ਸੀਗੀ ਵੀ ਕਪੂਰਥਲੇ ਵਿੱਚ ਚਿੱਟਾ ਬਹੁਤ ਵਿਕਦਾ ਪਿਆ ਵਾ, ਪਰ ਅੱਜ ਤੱਕ ਮੈਂ ਸਮਝਦਾ ਵੀ 4 ਸਾਲ ਦਾ ਸਮਾਂ ਹੋ ਗਿਆ ਸਰਕਾਰ ਬਣੀ ਨੂੰ। ਔਰ ਦੂਸਰੀ ਦੇਖੋ ਵੀ ਮੇਰੇ ਹਿਸਾਬ ਨਾਲ 8-9 ਮਹੀਨੇ ਹਲਕਾ ਇੰਚਾਰਜ ਬਣੇ ਨੂੰ ਚੰਦੀ ਸਾਹਿਬ ਨੂੰ ਹੋ ਗਏ ਆ। ਮੈਂ ਕਹਿੰਦਾ ਸਾਰੇ ਇਕੱਠੇ ਹੋ ਕੇ ਇੱਕ ਪ੍ਰੈਸ ਕਾਨਫਰੰਸ ਕਰ ਦੇਣ ਵੀ ਕਪੂਰਥਲੇ ਵਿੱਚ ਚਿੱਟਾ ਨਹੀਂ ਵਿਕਦਾ ਪਿਆ ਜਾਂ ਜ਼ਹਿਰੀਲੀ ਸ਼ਰਾਬ ਨਹੀਂ ਵਿਕਦੀ ਪਈ। ਮੰਨ ਲਓ ਅੱਜ ਕੋਈ ਜ਼ਹਿਰੀਲੀ ਸ਼ਰਾਬ ਵਿਕਦੀ ਹੈ ਜਾਂ ਚਿੱਟਾ ਵਿਕਦਾ ਪਿਆ ਵਾ, ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਰਕਾਰਾਂ ਤੋਂ ਬਗੈਰ ਜਾਂ ਪੁਲਿਸ ਪ੍ਰਸ਼ਾਸਨ ਤੋਂ ਬਗੈਰ ਨਹੀਂ ਵਿਕਦੀਆਂ, ਕਿਉਂਕਿ ਜਿਨ੍ਹਾਂ ਨੂੰ ਲੱਖਾਂ ਰੁਪਈਆ ਮਹੀਨਾ ਜਾਂਦਾ, ਵੀ ਮੈਂ ਸਮਝਦਾ ਅੱਜ ਦੇਖੋ ਰੋਜ਼ ਹੀ ਰੋਜ਼ ਹੀ ਪੰਜਾਬ ਦੇ ਵਿੱਚ ਨੌਜਵਾਨ ਮਰਦੇ ਪਏ ਆ, ਪਰ ਮੈਂ ਸਮਝਦਾ ਕਪੂਰਥਲੇ 'ਚ ਆਪ ਤੇ ਝਾੜੂ ਤੇ ਹੈ ਹੀ ਕੋਈ ਨਹੀਂਗਾ। ਤੁਸੀਂ ਜਦੋਂ ਮਰਜ਼ੀ ਥਾਣੇ ਜਾ ਕੇ ਦੇਖ ਲਓ, ਝਾੜੂ ਵਾਲੇ ਤੇ ਪੰਜੇ ਵਾਲੇ ਇਕੱਠੇ ਹੋ ਕੇ ਲੋਕਾਂ ਦੇ ਕੰਮ ਕਰਾਉਂਦੇ ਆ।
ਜੇ ਤੁਹਾਡੀ ਸਰਕਾਰ ਆਉਂਦੀ, ਤੁਸੀਂ ਨਸ਼ੇ ਨੂੰ ਨੱਥ ਪਾਉਂਗੇ?
ਦੇਖੋ, ਸਾਡੀ ਸਰਕਾਰ ਤੇ ਹੈਗੀ ਆ, ਸਾਡੀ ਸਰਕਾਰ ਤੇ ਸਦਾ ਬਹਾਰ ਹੀ ਆ। ਅਸੀਂ ਨਾ ਕਿਸੇ ਕਾਂਗਰਸੀ ਨੂੰ ਮੰਨਦੇ, ਨਾ ਕਿਸੇ ਝਾੜੂ ਵਾਲੇ ਨੂੰ ਮੰਨਦੇ ਪਏ ਆ। ਸਾਨੂੰ ਇਹ ਸਰਕਾਰਾਂ ਨਾਲ ਕੋਈ ਮਤਲਬ ਨਹੀਂਗਾ, ਕਿਉਂਕਿ ਅੱਜ ਲੋਕ ਜਿਹੜੇ ਸਾਡੇ ਨਾਲ ਜੁੜੇ ਆ, ਜਾਂ ਖਡੂਰ ਸਾਹਿਬ ਹੋ ਗਿਆ, ਸੁਲਤਾਨਪੁਰ ਹੋ ਗਿਆ, ਫਗਵਾੜਾ ਹੋ ਗਿਆ, ਜਿਹੜੇ ਸਾਡੇ ਨਾਲ ਜੁੜੇ ਆ, ਉਹ ਸਰਕਾਰਾਂ ਤੋਂ ਪਹਿਲਾਂ ਕੰਮ ਕਰਾਉਂਦੇ ਆ। ਸਾਡੇ ਤੇ ਆਪਣੇ ਐਮਪੀ ਐਮਐਲਏ ਹੈਗੇ ਆ, ਅਸੀਂ ਇਹਨਾਂ ਕੋਲੋਂ ਕੀ ਲੈਣਾ?
ਪਰ ਅਸੀਂ ਜਿਹੜਾ ਕੰਮ ਕਰਦੇ ਪਏ ਆ, ਅਸੀਂ ਇਹ ਸਮਾਜ ਦਾ ਕੰਮ ਕਰਦੇ ਪਏ ਆ, ਕਿਉਂਕਿ ਸਮਾਜ ਦੇ ਵਿੱਚ ਬੜਾ ਵੱਡਾ ਕੋਹੜ ਹੈਗਾ ਵਾ ਕਿ ਜਦੋਂ ਵੀ ਭਗਵੰਤ ਮਾਨ ਜਦੋਂ ਵੀ ਕੋਈ ਬਿਆਨ ਦਿੰਦਾ, ਉਹ ਜੀ ਪਹਿਲੀਆਂ ਸਰਕਾਰਾਂ ਚਿੱਟਾ ਵੇਚਦੀਆਂ। ਉਹ 4 ਸਾਲ ਤੇ ਤੇਰੀ ਸਰਕਾਰ ਨੂੰ ਹੋ ਗਏ, ਤੇਰਾ ਰਹਿ ਕੀ ਗਿਆ ਵਾ? ਤੇਰੀ ਤੇ ਪੂਛ ਖਤਮ ਹੋਣ ਵਾਲੀ ਆ, ਤੇਰੇ ਸਿਰਫ ਚੰਦ 5-7 ਮਹੀਨੇ ਰਹਿ ਗਏ ਆ। ਤੂੰ ਇਹ ਦੇਖ, ਜਦੋਂ ਸਰਕਾਰ ਬਣਾਈ ਸੀਗੀ, ਤੂੰ ਕਿਹਾ ਸੀਗਾ 1000 ਰੁਪਈਆ ਬੀਬੀਆਂ ਦੇ ਅਕਾਊਂਟ 'ਚ ਪਾਵਾਂਗੇ, ਬੀਬੀਆਂ ਦੇ ਪੈਸੇ ਵੀ ਖਾ ਗਿਆ। ਔਰ ਏਕਤਾ ਪਾਰਟੀ ਨੇ ਫੈਸਲਾ ਕੀਤਾ ਵੀ ਜਿੱਥੇ ਜਿੱਥੇ ਨਗਰ ਨਿਗਮ ਝਾੜੂ ਵਾਲਿਆਂ ਦਾ ਬੰਦਾ ਖਲੋਊਗਾ ਜਾਂ ਕਾਂਗਰਸੀਆਂ ਦਾ ਖਲੋਊਗਾ, ਇਹਨਾਂ ਦੋਨਾਂ ਦਾ ਪਿੱਟ ਸਿਆਪਾ ਕੀਤਾ ਜਾਊਗਾ ਔਰ ਇਹਨਾਂ ਦੋਨਾਂ ਦੇ ਖਿਲਾਫ ਵੀ ਮੈਂ ਲੋਕਾਂ ਨੂੰ ਦੱਸਿਆ ਜਾਊਗਾ, ਕਾਂਗਰਸੀਆਂ ਦੇ ਬੰਦੇ ਜਾਅਲੀ ਪ੍ਰਾਪਰਟੀਆਂ ਵੇਚਦੇ ਪਏ ਆ, ਝਾੜੂ ਵਾਲੇ ਜਿਹੜੇ ਆ ਉਹ ਚਿੱਟਾ ਤੇ ਸ਼ਰਾਬ ਵਿਕਾਉਂਦੇ ਆ।
ਤੁਹਾਡਾ ਇਹ ਕਹਿਣਾ ਹੈ ਕਿ ਕਾਂਗਰਸ ਦਾ
ਤੁਸੀਂ ਇਹ ਦੇਖੋ ਵੀ ਆਪਾਂ ਨੂੰ 4 ਸਾਲ ਦਾ ਸਮਾਂ ਹੋ ਗਿਆ, ਤੁਸੀਂ ਅੱਜ ਤੱਕ ਕਪੂਰਥਲੇ ਵਿੱਚ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕਿਤੇ ਕੋਈ ਇੱਕ ਬੋਤਲ ਫੜੀ ਗਈ ਸ਼ਰਾਬ ਦੀ? ਕਿਤੇ ਕੋਈ ਚਿੱਟੇ ਵਾਲਾ ਬੰਦਾ ਫੜਿਆ ਅੱਜ ਤੱਕ? ਇਹ ਵੱਡੀਆਂ ਵੱਡੀਆਂ ਬਾਂਗਾਂ ਦੇਣ ਵਾਲੇ ਜਿਹੜੇ ਕਹਿੰਦੇ ਕਰੋੜਾਂ ਰੁਪਈਆ ਦੇ ਕੇ ਹਲਕਾ ਇੰਚਾਰਜ ਬਣੇ ਆ, ਅਸੀਂ ਇਹਨਾਂ ਨੂੰ ਇੱਕੋ ਹੀ ਸਵਾਲ ਪੁੱਛਣਾ ਚਾਹੁੰਦੇ ਆ ਕਿ ਭਾਈ ਸਾਨੂੰ ਇੱਕੋ ਗੱਲ ਦੱਸ ਦਿਓ ਵੀ ਕਪੂਰਥਲੇ ਚਿੱਟਾ ਤੇ ਸ਼ਰਾਬ ਵਿਕਦੀ ਕਿ ਨਹੀਂ ਵਿਕਦੀ। ਇਹ ਏਕਤਾ ਪਾਰਟੀ ਨੇ ਫੈਸਲਾ ਕੀਤਾ
ਕਿ ਅੱਜ ਦੇ ਜਿਹੜੇ ਮੰਗ ਪੱਤਰ ਸੀ, ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੇ ਕਿ ਸਰਕਾਰ ਨੂੰ?
ਇੱਕ ਤੇ ਅਸੀਂ ਭੇਜਿਆ ਜੀ ਕਾਂਗਰਸੀਆਂ ਦੇ ਜਿਹੜੇ ਨੁਮਾਇੰਦੇ ਹੈਗੇ ਜਿਨ੍ਹਾਂ ਨੇ ਲੱਖਾਂ ਰੁਪਈਆ ਠੱਗੀ ਮਾਰੀ ਹੈ। ਦੂਸਰੀ ਅਸੀਂ ਇੱਕ ਵਾਰੀ ਫੇਰ ਅੱਜ ਮੰਗ ਪੱਤਰ ਜਿਹੜਾ ਡੀਐਸਪੀ ਰਾਹੀਂ ਐਸਐਸਪੀ ਸਾਹਿਬ ਨੂੰ ਭੇਜਿਆ ਕਿ ਐਸਐਸਪੀ ਸਾਹਿਬ, ਥੋੜ੍ਹੀਆਂ ਅੱਖਾਂ ਖੋਲ੍ਹੋ, ਅੱਖਾਂ ਖੋਲ੍ਹ ਕੇ ਕਪੂਰਥਲੇ ਝਾਤੀ ਮਾਰੋ ਵੀ ਤੁਹਾਡੇ ਥਾਣੇ 'ਚ ਕੀ ਹੋਣ ਡਿਆ ਵਾ, ਤੁਹਾਡੇ ਸ਼ਹਿਰ 'ਚ ਕੀ ਹੋਣ ਡਿਆ ਵਾ। ਨਾ ਪੁਲਿਸ ਪ੍ਰਸ਼ਾਸਨ ਵੱਲੋਂ ਸ਼ਹਿਰ ਦਾ ਬੇੜਾ ਕੋਈ ਮਾਰਿਆ ਜਾਂਦਾ, ਨਾ ਜਿਹੜੇ ਝਾੜੂ ਵਾਲੇ ਹੈਗੇ ਆ, ਤੇ ਝਾੜੂ ਵਾਲੇ ਇੱਕ ਵਾਰ ਸਾਨੂੰ ਦੱਸ ਦੇਣ ਵੀ ਕਿਸੇ ਵਾਰਡ ਦੇ ਵਿੱਚ ਗਏ ਹੋਣ ਜਾਂ ਲੋਕਾਂ ਨੂੰ ਸਮਝਾਇਆ ਹੋਵੇ ਚੰਦ ਬੰਦੇ ਇਕੱਠੇ ਕਰਕੇ। ਤੇ ਤੁਹਾਨੂੰ ਪ੍ਰੈਸਾਂ ਨੂੰ ਸਾਰਾ ਪਤਾ ਹੀ ਹੈ ਕਿ ਪਿੱਛੇ ਨਾ ਵਿਰਸਾ ਅਭਿਆਨ ਪ੍ਰੋਗਰਾਮ ਕੀਤਾ ਸੀਗਾ, ਨਸ਼ਿਆਂ ਵਿਰੁੱਧ ਜਿਹੜਾ ਕੀਤਾ ਸੀਗਾ, ਮਲ ਕੇ 20 ਬੰਦੇ ਨਹੀਂ ਇਕੱਠੇ ਹੋਏ। ਉਹ ਸ਼ਰਮ ਕਰੋ ਮਾੜੀ ਮੋਟੀ ਝਾੜੂ ਵਾਲਿਓ, ਉਹ ਗਰੀਬਾਂ ਦੀ ਬਾਂਹ ਫੜੋ, ਉਹ ਗਰੀਬਾਂ ਨੂੰ ਕੋਈ ਸਹੂਲਤ ਦਿਵਾਓ। ਸਿਰਫ ਪੈਸੇ ਇਕੱਠੇ ਕਰਨ ਤੇ ਲੱਗੇ ਆ। ਇਹ ਏਕਤਾ ਪਾਰਟੀ ਦਾ ਅੱਜ ਦਾ ਏਜੰਡਾ।